ਸ਼ੋਭਾ ਬਾਟਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਕਮਰ ਪ੍ਰੀਤ ਕੌਰ ਤਾਂ ਹਾਜ਼ਰ ਹੋਏ ਆਪ ਜੀਆ ਮੁੱਖ ਖਬਰਾਂ ਦੇ ਨਾਲ ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਆਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦਾ ਜਿਨ੍ਹਾਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਉਥੇ ਆਪ ਪਹੁੰਚੇ ਨੇ ਜਿੱਥੇ ਉਹਨਾਂ ਦੇ ਵੱਲੋਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਉਹਨਾਂ ਦੀਆਂ ਮੁਸੀਬਤਾਂ ਜੁੜੀ ਕੀ ਸੁਣੀਆਂ ਗਈਆਂ ਨੇ ਤਾਂ ਦੇਖਿਆ ਵੀ ਗਿਆ ਪ੍ਰੋਪਰ ਟੰਗ ਦੇ ਨਾਲ ਕੀ ਕਿੰਨੀ ਮੁਸ਼ਕਲ ਦੇ ਵਿੱਚ ਉਹ ਉਥੇ ਗੁਜ਼ਾਰਾ ਕਰ ਰਹੇ ਨੇ ਤੇ ਉਹਨਾਂ ਨੂੰ ਜਿਹੜਾ ਕਿ ਭਰੋਸਾ ਦਿਵਾਇਆ ਕਿ ਉਹਨਾਂ ਦੀਆਂ ਜਿਹੜੇ ਕਿ ਮੁਸ਼ਕਲਾਂ ਦਾ ਹੱਲ ਕੀਤਾ ਜਾਵੇਗਾ ਜਿਨ੍ਹਾਂ ਨੂੰ ਨੁਕਸਾਨ ਜਿਹੜਾ ਉਹਨਾਂ ਦਾ ਹੋਇਆ ਉਹਨਾਂ ਉਸਦੇ ਵੱਲ ਵੀ ਧਿਆਨ ਦਿੱਤਾ ਜਾਵੇਗਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਬ ਡਿਵੀਜ਼ਨ ਟਾਂਡਾ ਵਿਖੇ ਹਰ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਇਸ ਤਰ੍ਹਾਂ ਉਹਨਾਂ ਨੇ ਸਥਾਨਕ ਲੋਕਾਂ ਦੀਆਂ ਦੁੱਖ ਤਕਲੀਫਾਂ ਨੂੰ ਸੁਣਿਆ ਤੇ ਹਰ ਕਿਸਮ ਦੇ ਨੁਕਸਾਨ ਦੀ ਪਰਪਾਈ ਦਾ ਪਰੋਸਾ ਦਿੱਤਾ ਇਸ ਤਰ੍ਹਾਂ ਉਹਨਾਂ ਨੇ ਰਾਹਤ ਕੈਂਪਾਂ ਦਾ ਵੀ ਦੌਰਾ ਕੀਤਾ ਮੁੱਖ ਮੰਤਰੀ ਮਾਨ ਨੇ ਕਿਹਾ ਸਾਡੇ ਲਈ ਸਭ ਤੋਂ ਜ਼ਰੂਰੀ ਪਾਣੀ ਦੇ ਵਿੱਚ ਫਸੇ ਲੋਕਾਂ ਤੇ ਬੇਜ਼ੁਬਾਨਾਂ ਦੀ ਜਾਨ ਬਚਾਉਣਾ ਹੈ ਸਰਕਾਰ ਵੱਲੋਂ ਲੋਕਾਂ ਦੀ ਹਰ ਸੰਭਵ ਮਦਦ ਕੀਤੀ ਜਾ ਰਹੀ ਹੈ ਅਸੀਂ ਲੋਕਾਂ ਦੀ ਸੇਵਾ 'ਚ ਹਰ ਪਲ ਹਾਜ਼ਰ ਹਾਂ ਸਮੂਹ ਪੰਜਾਬੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਆਓ ਇਸ ਔਖੇ ਕੜੀ 'ਚ ਰਲ ਮਿਲ ਕੇ ਕਿਸੇ ਨਾ ਕਿਸੇ ਮਦਦ ਦੇ ਰੂਪ ਵਿੱਚ ਇੱਕ ਦੂਜੇ ਦਾ ਸਹਿਯੋਗ ਕਰੀਏ ਪਾਣੀ ਦੀ ਜਾਨ ਪਾਣੀ ਦੀ ਜਾਨ ਉਹ ਤੁਸੀਂ ਇੱਥੇ ਇੱਥੇ ਨਹੀਂ ਪਈ ਜਾਂਦਾ ਨਹੀਂ ਸਾਰਾ ਨਾ ਕੀ ਕਹਿਿਆ ਡੰਕਰ ਵੀ ਆਉਂਦੇ ਲੋਕਾਂ ਦੇ ਬੱਤੇ ਜੀ ਪਰ ਨਹੀਂ ਨਹੀਂ ਤੁਸੀਂ ਆ ਜਿਹੜਾ ਮਾਰਨ ਵਾਸਤੇ ਉਹਨ ਘਟੀਆਂ ਦੇ ਲਾ ਕੇ ਸਾਰਾ ਬੰਦ ਕਰ ਦਿੰਦੇ ਸਰ ਇਹਨਾਂ ਲੋ ਕੋਈ ਕਸਰ ਨਹੀਂ ਇਹਨਾਂ ਲੋ ਪਾਣੀ ਲੋ ਸਾਰੇ ਨਹੀਂ ਪਾਣੀ ਦਿੱਤੇ ਸਾਰੀ ਟੀਮ ਆ ਰਹੀ ਸਾਰੇ ਇੱਥੇ ਜਣੇ ਆਉਂਦੇ ਸਾਰੀਆਂ ਟੀਮਾਂ ਆਉਂਦੇ ਇਹਨਾਂ ਚੀਜ਼ਾਂ ਆਉਂਦੇ ਸਾਨੂੰ ਸਰ ਇਹ ਕੀ ਹੈ ਪਾਣੀ ਦਾ ਪ੍ਰੋਬਲਮ ਸਰ ਆ ਜਿਹੜਾ ਬੰਨਿਆ ਹਾਂ ਹਾਂ ਉਹ ਮੈਂ ਦੱਸਿਦਿਆਂ 5 ਕਿਲੋਮੀਟਰ ਇਹ ਬਤਾ ਜਾ ਆਪਾਂ ਸੇ ਤੁਸੀਂ ਇਹ ਇੱਕ ਇਹਦੇ ਵਿੱਚ ਸੁਰੱਖਿਆ ਜਾਵੇ ਫਲੱਡ ਦਾ ਮਤਲਬ ਗੇਟ ਐ ਇਹਨੋਂ ਹੋ ਜੂਗੀ ਮੈਨੂੰ ਲੰਘ ਲੰਘ ਦੇਖ ਲੈਣਗੇ ਆਪਣੀ ਪੱਟੀ ਸਾਈਡ ਦੀ ਇੰਜਲਾ ਪਾਣੀ ਉਧਰ ਚਲ ਜਾਏ ਇਹ ਜਿਹਦੇ ਤੇ ਫਲੱਡ ਗੇਟ ਟਾਈਪ ਹੋਵੇ ਜਦੋਂ ਪਾਣੀ ਇਧਰ ਆਉਂਦਾ ਤਾਂ ਅਸੀਂ ਉਹ ਖੋਲ ਦਈਏ ਤਾਂ ਦਰਿਆ ਚ ਉਧਰ ਹਾਂਜੀ ਜੀ ਜੇ ਉਹ ਕੋਲ ਬਣ ਜਾਵੇ ਜਿਹੜਾ ਅਸੀਂ ਕਹਿੰਦੇ ਆ ਤੇ ਸਾਰੇ ਹੀ ਪ੍ਰੋਬਲਮਸ ਉਹ ਸਾਰਾ ਪਾਣੀ ਉਧਰ ਇਹਦੇ ਵਿੱਚ ਵੀ ਸੜਕ 'ਚ ਵੀ ਕੁੜੀਆਂ ਕੱਟ ਕੇ ਰੱਖਾਈਆਂ ਜਾਂ ਇੰਨਾ ਚ ਅੱਗੇ ਕਿਚੇ ਵੀ ਨਹੀਂ ਹੈ ਗਿਆ ਕਿਚੇ ਵੀ ਨਹੀਂ ਹੈ ਗਿਆ ਦੂਜੀ ਆ ਜਿੰਨੀ ਮਗਲਾਤ ਆ ਨਾ ਇਹ ਸਾਰੀ ਪਟਾਈ ਹੈ ਸਾਡਾ ਇਹ ਇਤਨਾ ਪਾਣੀ ਤੋਂ ਉੱਪਰ ਪਲਾਟਿਆ ਨਾ ਜੇ ਨਹੀਂ ਹੋ ਸਕਦਾ ਸਾਨੂੰ ਪੰਜ ਪੰਜ ਮਰਲੇ 플ਾਟ ਵੀ ਦਿੱਤੇ ਜਾਣ ਕਿਉਂ ਅਸੀਂ ਆ ਸਟਕਾ ਦੇ ਜਿਹੜੀ ਬੈਠੀ ਹੈ ਨਾ ਪਕਰ ਤਾਂ ਠੀਕ ਹੈ ਨਾ ਇਹ ਅਸੀਂ ਇੱਦਾਂ ਨੂੰ ਰੋਣਾ ਸਰਕਾਰ ਸਾਨੂੰ ਨਾ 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 ਪਹਿਲਾਂ ਉਹਨੇ ਸਰਕਾਰਾਂ ਮੈਨੂੰ 70 ਸਾਲ ਕੋਈ ਸਰਕਾਰ ਆਉੜੀ ਨਹੀਂ ਤੇ ਐ ਮਿਲਣੀ ਕੋਈ ਆਉਂਦਾ ਸਰਪੰਚ ਨਹੀਂ ਪਰ ਹੁਣ ਕੋਈ ਕਸਰ ਨਹੀਂ ਦੀ ਮੈਨੂੰ ਸਾਹਿਬ ਵੱਲੋਂ ਸਾਰੀਆਂ ਟੀਮਾਂ ਹੋਣ ਡੀਆਂ ਨੇ ਡਾਕਟਰਾਂ ਦੀਆਂ ਜੋ ਵੀ ਆ ਤਕਰੀਬਨ ਸਾਰੀਆਂ ਹੋਣ ਕੋਈ ਕੋਈ ਬੰਤ ਬੱਚਾ ਬਿਮਾਰ ਨਹੀਂ ਸਾਰੇ ਠੀਕ ਠਾਕ ਨੇ ਹਾਂਜੀ ਡਾਕਟਰ ਸਾਹਿਬ ਆ ਰਹੇ ਨੇ ਜੀ ਜਾ ਰਹੇ ਨਹੀਂ ਆਦਾਂ ਤੁਹਾਨੂੰ ਤੁਸੀਂ ਇੱਥੇ ਜਿਵੇਂ ਨਾ ਅਤੇ ਤੁਸੀਂ ਆਜਾ ਕਰੋ ਜੇ ਤੁਹਾਨੂੰ ਮਰਜ਼ੀ ਆਜਾ ਕਰੋ ਤਿੰਨ ਤਿੰਨ ਦਿਨ ਲਈ ਨਹੀਂ ਉਹ ਚਲੋ ਕੋਈ ਨਹੀਂ ਐਮਐਲਏ ਸਾਹਿਬ ਵੀ ਕਹਿ ਰਹੇ ਨੇ ਸਾਨੂੰ ਨੇ ਸਾਰੇ ਇੰਤਜ਼ਾਮ ਕੀਤੇ ਹੋਏ ਇਹਨਾਂ ਨੇ ਹਾਂਜੀ ਬਾਕੀ ਡੰਗਰਾਂ ਦਾ ਰਾਸ਼ਨ ਪਾਣੀ ਵੀ ਸਭ ਕੁਝ ਆ ਰਿਹਾ ਵਾ ਹੜਾ ਦੀ ਸਥਿਤੀ ਨੂੰ ਵੇਖਦੇ ਹੋਏ ਸਟੇਟ ਡੈਲੀਗੇਟ ਇਜਲਾਸ ਨੂੰ ਜਿਹੜਾ ਕੀ ਤੁਰੰਤ ਪ੍ਰਭਾਵ ਦੇ ਨਾਲ ਮੁਲਤਵੀ ਕਰ ਦਿੱਤਾ ਗਿਆ ਪੁਨਰ ਸੁਭਜੀਤ ਸ਼ਰਮ ਨੇ ਕਾਲੇ ਦਲ ਪ੍ਰਧਾਨ ਜਤਦਰ ਗਿਆਨ ਨੇ ਹਰਪ੍ਰੀਤ ਸਿੰਘ ਵੱਲੋਂ 6 ਸਤੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬੁલાਏ ਗਏ ਸਟੇਟ ਡੈਲੀਗੇਟ ਇਜਲਾਸ ਨੂੰ ਤੁਰੰਤ ਪ੍ਰਭਾਵ ਨਾਲ ਮੁਲਤਵੀ ਕਰ ਦਿੱਤਾ ਗਿਆ ਜਿਸ ਹਾਂ ਪਾਰਟੀ ਦੇ ਮੁਖਤਫਰ ਤੋਂ ਜਾਰੀ ਬਿਆਨ ਦੇ ਵਿੱਚ ਕਿਹਾ ਗਿਆ ਕਿ ਇਸ ਵੇਲੇ ਸਰਹੱਦ ਨਾਲ ਲੱਗਦੇ ਜ਼ਿਲ੍ਹੇ ਪੂਰੀ ਤਰ੍ਹਾਂ ਹੜ੍ਹ ਤੋਂ ਪ੍ਰਭਾਵਿਤ ਹੋ ਚੁੱਕੇ ਹਨ ਅਜਿਹੇ ਵਿੱਚ ਜਿੱਥੇ ਸਾਰੇ ਵੱਡੇ ਸਿਆਸੀ ਪ੍ਰੋਗਰਾਮ ਪਹਿਲਾਂ ਹੀ ਮੁਲਤਵੀ ਕੀਤਾ ਜਾ ਚੁੱਕੇ ਹਨ ਹਾਲਾਤ ਸੁਖਾਵੇ ਹੋਣ ਤੱਕ ਸਟੇਟ ਡੈਲੀਗੇਟ ਜਲਾਸ ਨੂੰ ਮੁਲਤਵੀ ਕੀਤਾ ਜਾਂਦਾ ਪਾਰਟੀ ਦਫ਼ਤਰ ਤੋਂ ਜਾਰੀ ਬਿਆਨ ਦੇ ਵਿੱਚ ਕਿਹਾ ਗਿਆ ਕਿ ਪਾਰਟੀ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜਿਥੇ ਖੁਦ ਹਾਰਡ ਪ੍ਰਭਾਵਿਤ ਇਲਾਕਿਆਂ ਵਿੱਚ ਜਾ ਰਹੇ ਹਨ ਉੱਥੇ ਹੀ ਉਹਨਾਂ ਵੱਲੋਂ ਪਾਰਟੀ ਦੇ ਲੀਡਰ ਸਾਹਿਬਾਨ ਅਤੇ ਵਰਕਰਾਂ ਨੂੰ ਵੀ ਰਾਹਤ ਕਾਰਜਾਂ ਵਿੱਚ ਜੁਟਣ ਦੀ ਅਪੀਲ ਕੀਤੀ ਗਈ ਹੈ। ਜਾਰੀ ਬਿਆਨ ਦੇ ਵਿੱਚ ਕਿਹਾ ਗਿਆ ਕਿ ਇਸ ਵੇਲੇ 8 ਜ਼ਿਲ੍ਹੇ ਬੁਰੀ ਤਰ੍ਹਾਂ ਹੜ੍ਹਾਂ ਤੋਂ ਪ੍ਰਭਾਵਿਤ ਹੋ ਚੁੱਕੇ ਹਨ ਤਾਜ਼ਾ ਸਥਿਤੀ ਨੂੰ ਵੇਖਦੇ ਹੋਏ ਇਨ੍ਹਾਂ ਹਾਲਾਤਾਂ ਵਿੱਚ ਪ੍ਰਭਾਵਿਤ ਜ਼ਿਲ੍ਹਿਆਂ ਦੀ ਮਦਦ ਵਾਲੇ ਹੱਥਾਂ ਦੀ ਲੋੜ ਹੈ ਤੇ ਜਾਰੀ ਬਿਆਨ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਜਿਵੇਂ ਹੀ ਹਾਲਾਤ ਸਥਿਰ ਹੋਣਗੇ ਸਥਿਤੀ ਤੇ ਸਮੀਖਿਆ ਤੋਂ ਬਾਅਦ ਜਰਨਲ ਇਜਲਾਸ ਦੇ ਲਈ ਅਗਲੀ ਤਾਰੀਖ ਨੂੰ ਜਾਰੀ ਕੀਤਾ ਜਾਵੇਗਾ ਤਦਰਿਕ ਕੁਲਦੀਪ ਸਿੰਘ ਢਾਲੀਵਾਲ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਦੇ ਲਈ ਉੱਥੇ ਪਹੁੰਚ ਨੇ ਦੱਸਦਾਂ ਕਿ ਪੂਰੀ ਪੰਜਾਬ ਸਰਕਾਰ ਇਸ ਵੇਲੇ ਔਨ ਗਰਾਉਂਡ ਜਿਹੜੀ ਕਿ ਪਹੁੰਚੀ ਹੋਈ ਆ ਉੱਥੇ ਜਾ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਆਪਣੇ ਹਲਕਿਆਂ ਦੇ ਪਿੰਡਾਂ ਵਿੱਚ ਜਾ ਕੇ ਲੋਕਾਂ ਦੀ ਜਿਹੜੀ ਮਦਦ ਕੀਤੀ ਜਾ ਰਹੀ ਹੈ ਸਾਰੇ ਆਪ ਦੇ ਮੰਤਰੀ ਐਮ ਐਲ ਏ ਸਾਰੇ ਉੱਥੇ ਪਹੁੰਚੇ ਹੋਏ ਨੇ ਤੇ ਇਸ ਵੇਲੇ ਦੱਸਦਾਂ ਕਿ ਕੁਲਦੀਪ ਸਿੰਘ ਢਾਲੀਵਾਲ ਦਾ ਇੱਕ ਬਿਆਨ ਸਾਹਮਣੇ ਆਇਆ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਸਾਰਿਆਂ ਨੂੰ ਅਪੀਲ ਕੀਤੀ ਗਈ ਹੈ ਕਿ ਖਾਸ ਤੌਰ ਤੇ ਸਮੇਂ ਸਭ ਨੂੰ ਇਕਜੁੱਟ ਹੋ ਕੇ ਪਿੰਡ ਵਾਸੀਆਂ ਦੀ ਉਹਨਾਂ ਲੋਕਾਂ ਦੀ ਜੋ ਕਿ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ ਉਹਨਾਂ ਦੀ ਮਦਦ ਕੀਤੀ ਜਾਵੇ ਉਹਨਾਂ ਨੇ ਕਿਹਾ ਕਿ ਅਸੀਂ ਕਿੰਨਾ ਹਲਾਤਾ ਵਿੱਚ ਲੋਕਾਂ ਤੱਕ ਮਦਦ ਪਹੁੰਚਾ ਰਹੇ ਹਾਂ ਮੇਰਾ ਆਪਣਾ ਪੁੱਤਰ ਟਰੈਕਟਰ ਤੋਂ ਪਾਣੀ ਵਿੱਚ ਡਿੱਗ ਗਿਆ ਸ਼ਾਇਦ ਅਸੀਂ ਚੰਗੇ ਕੰਮ ਕੀਤੇ ਲੱਗੇ ਹੋયા ਇਸ ਲਈ ਉਸ ਦੀ ਜਾਨ ਜੜੀ ਕਿ ਬਚ ਗਈ ਹੈ ਤੇ ਵਾਹਿਗੁਰੂ ਮਿਹਰ ਰੱਖੇ ਤਾਂ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਇੱਕ ਬਿਆਨ ਵੀ ਆਪਣਾ ਜਾਰੀ ਕੀਤਾ ਗਿਆ ਤੇ ਆਓ ਸੁਣਦੇ ਹਾਂ ਵੀ ਵੀ ਇਕੱਲਿਆਂ ਨਹੀਂ ਛੱਡਿਆ ਜਾ ਸਕਦਾ ਅਜ ਨਾਲੇ ਦੇ ਲੋਕ ਮੇਰਾ ਪਰਿਵਾਰ ਨੇ ਉਹਨਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਨਾਲ ਰਹਿਣਾ ਮੇਰੀ ਡਿਊਟੀ ਆ ਤੇ ਮੈਂ ਆਪਣੀ ਡਿਊਟੀ ਜਿਹੜੀ ਕਰਦਾ ਦਿਆਂ ਉਹਦਾ ਥੋੜਾ ਜੀ ਹਵਸਤੇ ਦੇ ਵਿੱਚ ਕਿਸੇ ਕੋਸੀ ਆਵੇ ਹੀ ਤੇ ਬੜੀ ਪੂਜੀਤਾ ਦਾ ਟਰੈਕਟਰ ਜਿਹੜਾ ਉਹ ਇੱਕ ਟੋਏ ਦੇ ਵਿੱਚ ਡਿੱਗ ਗਿਆ ਮੇਰਾ ਬੇਟਾ ਬੈਠਾ ਸੀਗਾ ਉਹ ਮੱਸੀ ਬਚਾ ਜਾ ਕੇ ਡਿੱਗ ਪਿਆ ਵਿੱਚ ਪਰ ਉਹ ਤਾਂ ਹੀ ਬਚਿਆ ਕਿ ਮਹਾਰਾਜ ਦੀ ਕਿਰਪਾ ਹੋਈ ਪ੍ਰਮਾਤਮਾ ਦੀ ਕਿਰਪਾ ਹੋਈ ਅਸੀਂ ਲੋਕਾਂ ਦੀ ਸੇਵਾ ਕਰਦੇ ਇਸ ਕਰਕੇ ਮਹਾਰਾਜ ਨੇ ਉਹਨੂੰ ਝੋਟ ਨਹੀਂ ਲੱਗਣ ਦਿੱਤੀ ਉਹ ਵਾਲ ਵਾਲ ਜਿਹੜਾ ਬਚ ਗਿਆ ਕਿਉਂਕਿ ਸਾਡੇ ਲੋਕ ਹੀ ਬਚਾਦੇ ਆ ਇਸ ਵੇਲੇ ਇਹਦਾ ਸ਼ਿਕਾਰ ਨੇ ਪਾਣੀ ਦਾ ਤੇ لازمی ਅਸੀਂ ਵੀ ਸ਼ਿਕਾਇਤ ਦੇਣਾ ਹੋਵਾਂਗੇ ਪਰ ਮੈਂ ਇਹ ਕਿਹੜਾ ਚਾਹੁੰਦਾ ਇਹ ਨਾਲੇ ਦੇ ਸਾਰੇ ਵਿਧਾਨ ਸਭਾ ਦੇ ਲੋਕਾਂ ਨੂੰ ਦਿਲ ਨਾ ਛੱਡਿਓ ਤੁਹਾਡੇ ਨਾਲ ਆਖਰੀ ਸਮੇਂ ਤੱਕ ਤੁਹਾਡੀ ਲੜਾਈ ਲੜਾਂਗੇ ਪਰਵਾਹ ਦੇਣਾ ਸਾਦਾ ਉਹ ਤੁਹਾਡੇ ਨਾਲ ਆ ਸਾਡੀ ਪਾਰਟੀ ਦੇ ਸਭ ਸਾਥੀ ਸ਼ਹਿਰ ਦੇ ਅਮਸਰ ਤੋਂ ਆਉਂਦੇ ਆ ਸਾਡੇ ਨਾਲੇ ਤੋਂ ਸਾਡੀ ਆਮ ਆਦੀ ਪਾਰਟੀ ਜਿਹੜੀ ਇਹ ਨਾਲੇ ਦੇ ਲੋਕਾਂ ਦੇ ਨਾਲ ਹੈ ਬਹੁਤ ਬਹੁਤ ਧੰਨ ਪੰਜਾਬ ਦੇ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਅਗਲੇ 5 ਦਿਨਾਂ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਦੱਸਣੇ ਕਿ ਅਗਲੇ 5 ਦਿਨ ਲਗਾਤਾਰ ਪਾਰੀ ਨਹੀਂ ਪਵੇਗਾ ਵੱਡੀ ਭਵਿੱਖਬਾਣੀ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ ਭਾਰਤੀ ਮੌਸਮ ਵਿਭਾਗ ਨੇ ਸ਼ਾਮ ਜਾਰੀ ਕੀਤੀ ਵੱਡੀ ਭਵਿੱਖਬਾਣੀ ਦੇ ਵਿੱਚ ਆਉਣ ਵਾਲੇ ਦਿਨਾਂ ਨੂੰ ਲੈ ਕੇ ਵੱਡੀ ਅਪਡੇਟ ਸਾਂਝੀ ਕੀਤੀ ਹੈ ਪੰਜਾਬ ਦੇ ਕਈ ਜ਼ਿਲ੍ਹੇ ਰੈੱਡ ਜ਼ੋਨ ਦੇ ਵਿੱਚ ਆ ਚੁੱਕੇ ਹਨ ਜੀ ਹਾਂ ਪਹਿਲਾ ਵੀ ਪੰਜਾਬ ਅਜੇ ਤੱਕ ਹੜਾ ਦੀ ਮਾਰ ਹੀਟ ਹੈ ਪਰ ਮੌਸਮ ਵਿਭਾਗ ਦੇ ਬਿਚ ਵਾਣੀ ਮੁਤਾਬਕ ਹੋਰ ਵੀ ਹਾਲਾਤ ਵਿਗੜਨ ਦੀ ਸੰਭਾਵਨਾ ਲੱਗ ਰਹੀ ਹੈ ਅਜਿਹੇ ਮੌਸਮ ਦੇ ਵਿੱਚ ਮੌਸਮ ਵਿਭਾਗ ਨੇ ਗੁਰਦਾਸਪੁਰ ਪਠਾਨਕੋਟ ਅੰਮ੍ਰਿਤਸਰ ਤਰਨਤਾਰਨ ਕਪੂਰਥਲਾ ਜੁਲੰਦਰ ਹੁਸ਼ਿਆਰਪੁਰ ਲੁਧਿਆਣਾ ਫਗਵਾੜਾ ਫਿਰੋਜ਼ਪੁਰ ਫਸਿਲਕਾ ਆਦੀ ਜ਼ਿਲ੍ਹਿਆਂ ਵਿੱਚ ਪਾਰੀ ਮੀਂਹ ਦੀ ਸੰਭਾਵਨਾ ਚੁਟਾਈ ਹੈ ਤੇ ਇਹ ਜ਼ਿਲ੍ਹੇ ਰੈੱਡ ਜ਼ੋਨ ਦੇ ਵਿੱਚ ਹਨ ਵਿਭਾਗ ਨੇ ਮੀਂਹ ਦੇ ਨਾਲ ਅਸਮਾਨੀ ਬਿਜਲੀ ਲਿਜਕਣ ਅਤੇ 30 ਤੋਂ 40 ਕਿਲੋਮੀਟਰ ਪ੍ਰਤੀ ਘੰਟੇ ਰਫ਼ਤਾਰ ਨਾਲ ਤੇਜ਼ ਹਵਾਵਾਂ ਵਗਣ ਦੀ ਚੇਤਾਵਨੀ ਦਿੱਤੀ ਹੈ ਮੌਸਮ ਵਿਭਾਗ ਨੇ ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਹੈ ਤੇ ਖੁੱਲੇ ਖੇਤਰਾ ਵਿੱਚ ਖੜੇ ਰਹਿਣ ਤੋਂ ਬਚਣ ਦਰਖਤਾਂ ਅਤੇ ਬਿਜਲੀ ਦੇ ਖੰਭਿਆਂ ਹੇਠਾਂ ਨਾ ਖੜਨ ਦੀ ਸਲਾਹ ਦਿੱਤੀ ਗਈ ਹੈ ਉੱਥੇ ਹੀ ਵਿਭਾਗ ਨੇ 2 ਸਤੰਬਰ ਯਾਨੀ ਅੱਜ ਔਰੇਂਜ ਅਲਰਟ ਵੀ ਦਿੱਤਾ ਜਿਸ ਦੇ ਤਹਿਤ ਸੂਬੇ ਦੇ ਅੱਧੇ ਹਿੱਸੇ ਵਿੱਚ ਪਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਤੇ ਇਸ ਦੇ ਨਾਲ ਹੀ ਵਿਭਾਗ ਨੇ 3 ਸਤੰਬਰ ਨੂੰ ਕੁਝ ਉਤਰੀ ਜ਼ਿਲ੍ਹਿਆਂ ਖਾਸ ਕਰ ਗੁਰਦਾਸਪੁਰ ਅਤੇ ਪਠਾਨਕੋਟ ਲਈ yellow alert jari kita hai te inna zila wasiyan nu behad savdhan rehndi appeal vi kiti hai mausam vibhag ne 4 ate 5 september nu punjab de zyada tar hissiyan de layi koi vaddi chetavani filhal huje tak nahi dassi kujh kujh zilliyan vich darmiyana mee pa sakda ਰੁਕarda ਅਗਲੀ ਖਬਰ ਦੇ ਨਾਲ ਅਫਗਾਨਿਸਤਾਨ ਦੇ ਵਿੱਚ ਆਏ ਪੁਚਾਲ ਕਾਰਨ 700 ਤੋਂ ਵੱਧ ਲੋਕਾਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ ਤੇ 1500 ਲੋਕੀ ਜਿਹੜੇ ਕੀ ਜ਼ਖਮੀ ਵੀ ਦੱਸੇ ਜਾ ਰਹੇ ਨੇ ਅਫਗਾਨਿਸਤਾਨ ਦੇ ਵਿੱਚ ਆਇ ਪੁਚਾਲ ਦੇ ਵਿੱਚ ਮਰਨ ਵਾਲੇ ਦੀ ਗਿਣਤੀ ਜੜੇ ਕੀ 700 ਤੋਂ ਪਾਰ ਦੱਸੀ ਜਾ ਰਹੀ ਹੈ ਤੇ 1300 ਤੋਂ ਵੱਧ ਜ਼ਖਮੀਆਂ ਨੂੰ ਹਸਪਤਾਲਾਂ ਵਿੱਚ ਦਾਖਲ ਕਰਵਾਇਆ ਗਿਆ ਅਫਗਾਨਿਸਤਾਨ ਦੇ ਤਾਲਿਬਾਨ ਸ਼ਾਹਿਦ ਗ੍ਰਹਿ ਮੰਤਰੀ ਵਾਲੇ ਨੇ ਕਿਹਾ ਕਿ ਕਈ ਇਲਾਕਿਆਂ ਵਿੱਚ ਭਾਰੀ ਤਬਾਹੀ ਹੋਈ ਹੈ ਐਤਵਾਰ ਦੇਰ ਰਾਤ ਅਫਗਾਨਿਸਤਾਨ ਦੇ ਨੰਗਰਹਾਰ ਅਤੇ ਕੁੰਨਾਰ ਪ੍ਰਾਂਤਾਂ ਵਿੱਚ ਛੇ ਤੀਬਰਤਾ ਦਾ ਜੁੜਾ ਕੀ ਪੁਚਾਲ ਆਇਆ ਸੀ ਯੂਐਸਜੀਐਸ ਦੇ ਅਨੁਸਾਰ ਪੁਚਾਲ ਦਾ ਕੇਂਦਰ ਨੰਗਰ ਹਾਰ ਸੂਬੇ ਦੇ ਚ ਲਾਲਾਬਾਦ ਦੇ ਨੇੜੇ ਸੀ ਅਤੇ ਇਸ ਦੀ ਡੂੰਘਾਈ 8 ਕਿਲੋਮੀਟਰ ਸੀ ਪੁਚਾਰ ਇੰਨਾ ਭਿਆਨਕ ਸੀ ਕਿ ਮਨਵਾਲੇ ਦੀ ਗਿਣਤੀ ਲਗਾਤਾਰ ਜੜੀ ਕੀ ਵਧਦੀ ਹੀ ਜਾਰਹੀ ਹੈ ਪ੍ਰਾਪ ਜਾਣਕਾਰੀ ਦੇ ਅਨੁਸਾਰ ਦੱਸ ਦਿੰਦੇ ਕਿ 6 ਤਿਬਰਤਾ ਦਾ ਪੁਚਾਲ ਆਇਆ ਸੀ ਉਸ ਤੋਂ ਬਾਅਦ 4.5 ਅਤੇ 5.2 ਦੀ ਤਿਬਰਤਾ ਦੇ ਹੋਰ ਝਟਕੇ ਆਏ ਪੁਚਾਲ ਦੇ ਝਟਕੇ ਅਫਗਾਨਿਸਤਾਨ ਦੀ ਰਾਜਧਾਨੀ ਕਾਬੁਲ ਅਤੇ ਪਾਕਿਸਤਾਨ ਦੀ ਰਾਜਧਾਨੀ ਇਸਲਾਮਾਬਾਦ ਤੱਕ ਮਹਿਸੂਸ ਕੀਤੇ ਗਏ ਬੁਲਾਰਾ ਨੇ ਦੱਸਿਆ ਕਿ ਭੁਚਾਲ ਨੇ ਪਾਰੀ ਤਬਾਹੀ ਮਚਾਈ ਹੈ ਖਾਸ ਕਰਕੇ ਪਹਾੜੀ ਕੁਨਾਰ ਸੂਬੇ ਨੂੰ ਭੁਚਾਲ ਤੋਂ ਸਭ ਤੋਂ ਵੱਧ ਨੁਕਸਾਨ ਹੋਇਆ ਭੁਚਾਲ ਦੇ ਸਮੇਂ ਜ਼ਿਆਦਾਤਰ ਲੋਕ ਸੌ ਰਹੇ ਸਨ ਤੇ ਇਸ ਕਾਰਨ ਉਹ ਇਮਾਰਤਾਂ ਦੇ ਮਲਬੇ ਹੇਠ ਦੱਬ ਗਏ ਸ਼ਹਿਰ ਵਿੱਚ ਰਾਤ ਭਰ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਰਨ ਵਾਲਿਆਂ ਦੀ ਗਿਣਤੀ ਜੁੜੀ ਕੀ ਹੋਰ ਵੱਧ ਸਕਦੀ ਹੈ ਇਸ ਦੇ ਨਾਲ ਹੀ ਦੱਸਣਾ ਹੈ ਕਿ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਦੇ ਵੱਲੋਂ ਵੀ ਟਵੀਟ ਕਰਕੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਤੇ ਦੱਸਿਆ ਕਿ ਜਨ ਸਿਹਤ ਮੰਤਰਾਲੇ ਦੇ ਬੁਲਾਰੇ ਨੇ ਕਿਹਾ ਕਿ ਕੁਨਾਰ ਦੇ ਕਈ ਪਿੰਡ ਪੂਰੀ ਤਰ੍ਹਾਂ ਤਬਾਹ ਹੋ ਗਏ ਹਨ ਤੇ ਮਲਬੇ ਹੇਠ ਫਸੇ ਲੋਕਾਂ ਨੂੰ ਬਚਾਉਣ ਦੇ ਲਈ ਰੈਸਕਿਊ ਆਪਰੇਸ਼ਨ ਜਾਰੀ ਹੈ ਪੰਜਾਬ ਦੇ ਵਿੱਚ ਆਏ ਹੜ੍ਹਾਂ ਕਾਰਨ ਇਨੇ ਲੋਕ ਜਿਹੜੇ ਕੀ ਪ੍ਰਭਾਵਿਤ ਹੋਏ ਨੇ ਜਿਨ੍ਹਾਂ ਦੀ ਕੋਈ ਗਿਣਤੀ ਹੀ ਨਹੀਂ ਦੱਸਿਆ ਕਿ ਕਿੰਨੇ ਘਰ ਜਿਹੜੇ ਉਜੜ ਚੁੱਕੇ ਨੇ ਪਿੰਡ ਜਿਹੜੇ ਕਿ ਜਾਲਤਲ ਹੋ ਚੁੱਕੇ ਨੇ ਤੇ ਇਹਨਾਂ ਦੀ ਮਦਦ ਲਈ ਜਿੱਥੇ ਇੱਕ ਪਾਸੇ ਸਰਕਾਰ, ਐਨ ਜੀਓ ਤੇ ਹੋਰ ਕਈ ਜਥੇਬੰਦੀਆਂ ਵੱਲੋਂ ਮਦਦ ਦਿੱਤੀ ਜਾ ਰਹੀ ਹੈ ਤਾਂ ਉੱਥੇ ਹੀ ਫਿਲਮ ਇੰਡਸਟਰੀ ਦੇ ਸਿਤਾਰਿਆਂ ਦੇ ਵੱਲੋਂ ਵੀ ਆਪਣੇ ਆਪਣੇ ਹਿੱਸੇ ਵੱਜੋਂ ਜਿਹੜੀ ਕਿ ਮਦਦ ਦਿੱਤੀ ਜਾ ਰਹੀ ਹੈ ਸਾਰਿਆਂ ਦੇ ਵੱਲੋਂ ਆਪਣਾ ਯੋਗਦਾਨ ਜਿਹੜਾ ਕਿ ਪਾਇਆ ਜਾ ਰਿਹਾ ਹੈ ਕਈਆਂ ਦੇ ਵੱਲੋਂ ਕਿਸ਼ਤਿਆਂ ਨੂੰ ਜਿਹੜਾ ਕਿਸ਼ਤਿਆਂ ਦੀ ਅਰੇਂਜਮੈਂਟ ਕੀਤੀ ਜਾ ਰਹੀ ਹੈ ਤੇ ਕਈਆਂ ਦੇ ਵੱਲੋਂ ਖਾਣ ਪੀਣ ਦੀ ਸਮੱਗਰੀ ਦਿੱਤੀ ਜਾ ਰਹੀ ਹੈ ਕਈ ਖੁਦ ਜਿਹੜਾ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ ਤੇ ਦੱਸਣਿਆ ਕੀ ਦਲਜੀਤ ਦਸਾਂਝ ਦੀ ਟੀਮ ਵੀ ਜਿਹੜੀ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਰਹੀ ਹੈ ਤੇ ਲੋਕਾਂ ਦੀ ਮਦਦ ਕਰ ਰਹੀ ਹੈ ਇਸ ਵੇਲੇ ਪੰਜਾਬ ਦੇ 9 ਜ਼ਿਲ੍ਹੇ ਹੜ੍ਹ ਦੀ ਮਾਰ ਚੋਂ ਆ ਰਹੇ ਹਨ ਤੇ ਜਿਹਾ ਵਿੱਚ ਪ੍ਰਸਿੱਧ ਪੰਜਾਬੀ ਗਾਇਕ ਤੇ ਹੋਰ ਫਿਲਮੀ ਸਿਤਾਰੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਅੱਗੇ ਆਏ ਹਨ ਤੇ ਕੋਵਿਡ ਮਹਾਮਾਰੀ ਦੌਰਾਨ ਲੋਕਾਂ ਦੀ ਮਦਦ ਕਰਕੇ ਮਸੀਹਾ ਬਣੇ ਸੋਨੂ ਸੂਦ ਨੇ ਹੁਣ ਪੰਜਾਬ ਦੇ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਦੀ ਜ਼ਿੰਮੇਵਾਰੀ ਲਈ ਹੈ। ਅਦਾਕਾਰ ਨੇ ਹਾਲ ਹੀ ਵਿੱਚ ਇੱਕ ਬਿਆਨ ਜਾਰੀ ਕਰਕੇ ਕਿਹਾ ਕਿ ਉਹ ਪੰਜਾਬ ਦੇ ਲੋੜਵੰਦ ਲੋਕਾਂ ਦੀ ਮਦਦ ਦੇ ਲਈ ਮੁਹਿੰਮ ਵਿੱਚ ਬਹੁਤ ਸਾਰੇ ਲੋਕਾਂ ਨਾਲ ਜੁੜ ਰਿਹਾ ਹੈ ਤੇ ਪੀੜਤਾਂ ਨੂੰ ਹਰ ਤਰ੍ਹਾਂ ਦੀ ਮਦਦ ਪ੍ਰਦਾਨ ਕਰੇਗਾ। ਨਾਜ਼ਰ ਨੇ ਇੱਕ ਪੰਜਾਬੀ ਗਾਇਕ ਗੁਰੂ ਰੰਦਾਵਾ ਵੀ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਅੱਗੇ ਆਏ ਹਨ ਰੰਦਾਵਾ ਦੇ ਇੱਕ ਸੋਸ਼ਲ ਮੀਡੀਆ ਪੋਸਟ ਵਿੱਚ ਲਿਖਿਆ ਪੰਜਾਬ ਅਤੇ ਹੜ੍ਹਾਂ ਤੋਂ ਪੀੜਿਤ ਹੋਰ ਸਾਰੇ ਰਾਜਾਂ ਲਈ ਪ੍ਰਾਰਥਨਾਵਾਂ ਆਓ ਅਸੀਂ ਜਿੰਨੀ ਵੀ ਮਦਦ ਕਰ ਸਕੀਏ ਮਦਦ ਕਰੀਏ ਮੇਰੇ ਇਲਾਕੇ ਡੇਰਾ ਬਾਬਾ ਨਾਨਕ ਅਤੇ ਮੇਰੇ ਪਿੰਡ ਧਾਰੋਵਾਲੀ ਦੇ ਨੇੜੇ ਮਦਦ ਕੈਂਪਸ ਸਥਾਪਿਤ ਕਰ ਰਹੇ ਹਾਂ ਇਨ੍ਹਾਂ ਤੋਂ ਇਲਾਵਾ ਪੰਜਾਬੀ ਗਾਇਕ ਸੁਨੰਧਾ ਸ਼ਰਮਾ ਪੰਜਾਬ ਦੇ ਔਕੇ ਹਲਾਤਾ ਵਿੱਚ ਕਾਰਮਨਿਸਰ ਦੇ ਅਜਨਾਲਾ ਪਹੁੰਚੀ ਕਾਮੇਡੀਅਨ ਕਪਿਲ ਸ਼ਰਮਾ ਨੇ ਇਹ ਵੀ ਮਦਦ ਦਾ ਐਲਾਨ ਕੀਤਾ ਗਾਇਕ ਕਰਨ ਔਜਲਾ ਤੇ ਸਿੰਦਰ ਸਰਤਾਜ ਦੀ ਫਾਊਂਡੇਸ਼ਨ ਹਰ ਪੀੜਤਾਂ ਨੂੰ ਜ਼ਰੂਰੀ ਚੀਜ਼ਾਂ ਮੁਹੱਈਆ ਕਰਵਾਉਣ ਦੇ ਲਈ ਘਰ ਘਰ ਜਾ ਰਹੀ ਹੈ ਦਿਲਜੀਤ ਦੋਸਾਂਝ ਦੀ ਵੀ ਇੱਕ ਟੀਮ ਹੈ ਜੋ ਕਿ ਉਹਨਾਂ ਦਾ ਹਾੜ ਪੀੜਤਾ ਦੇ ਲਾਕੇ ਵਿੱਚ ਚਾ ਚਾ ਕੇ ਮਦਦ ਕਰ ਰਹੀ ਹੈ ਬਾਲੀਵੁੱਡ ਨੂੰ ਸੋਸ਼ਲ ਮੀਡੀਆ ਪਲੇਟਫਾਰਮ ਰਾਹੀਂ ਹੜ੍ਹ ਪੀੜਤਾ ਲਈ ਲਗਾਤਾਰ ਮਦਦ ਦੀ ਅਪੀਲ ਜਿਹੜੀ ਕੀਤੀ ਜਾ ਰਹੀ ਹੈ ਇਸ ਦੇ ਨਾਲ ਹੀ ਦੱਸ ਦਿੰਦੇ ਆ ਕਿ ਐਮਈ ਵਰਕ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਉਹ 200 ਕਰੋੜ ਨੂੰ ਜਿਹੜਾ ਕਿ ਗੋਥਲੈਂਡ ਗੇ ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਮਦਦ ਕੀਤੀ ਜਾਵੇਗੀ ਤੇ ਐਮਈ ਵਰਕ ਤੇ ਸੋਨਮ ਬਾਜਵਾ ਦੀ ਆਉਣ ਵਾਲੀ ਫਿਲਮ ਨਿਕਾ ਜਾਲਦਾਰ 4 ਦੇ ਨਿਰਮਤਾਵਾਂ ਨੇ ਫਿਲਮ ਰਿਲੀਜ਼ ਨੂੰ ਅੱਗੇ ਵਧਾਉਣ ਦਾ ਫੈਸਲਾ ਕੀਤਾ ਹੈ ਤੋ ਦਰੇ ਹੜਾ ਕਾਰਨ ਮੈਡੀਕਲ ਕਾਲਸ ਤੋਂ ਵੀ ਅਲਰਟ ਤੇ ਰਹਿਣ ਦੀ ਅਪੀਲ ਜਿਹੜੀ ਕੀਤੀ ਗਈ ਹੈ ਪੰਜਾਬ ਦੇ ਵਿੱਚ ਕੁਦਰਤ ਦਾ ਕਹਿਰ جاری ਹੈ ਸੂਬੇ ਦੇ ਤਕਰੀਬਨ ਹਰ ਜ਼ਿਲ੍ਹੇ ਵਿੱਚ ਮੀਂਹ ਦੀ ਮਾਰ ਪੈ ਰਹੀ ਹੈ ਤੇ ਇਸ ਵਿਚਾਰੇ ਹੁਣ ਪ੍ਰਸ਼ਾਸਨ ਵੱਲੋਂ ਪ੍ਰਾਈਵੇਟ ਹਸਪਤਾਲਾਂ ਤੇ ਕਾਲਜਾਂ ਨੂੰ ਅਲਰਟ ਉੱਤੇ ਰਹਿਣ ਦੇ ਲਈ ਕਿਹਾ ਜਾ ਰਿਹਾ ਹੈ ਪ੍ਰਸ਼ਾਸਨ ਵੱਲੋਂ ਜਾਰੀ ਪੱਤਰ ਦੇ ਵਿੱਚ ਕਿਹਾ ਗਿਆ ਕਿ ਮਾਨਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਦੇ ਹੁਕਮਾਂ ਤੇ ਮੌਜੂਦਾ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਆਪਣੀ ਸੰਸਥਾ ਵਿਖੇ ਕੰਟਰੋਲ ਰੂਮ ਸਾਬਤ ਕੀਤੇ ਜਾਣ ਅਤੇ ਉਸ ਨੂੰ 24 ਇੰਟੂ 7 ਚਾਲੂ ਰੱਖਿਆ ਜਾਣ ਦੀ ਹਦਾਇਤ ਜਾਰੀ ਕੀਤੀ ਹੈ ਉਕਤ ਸਥਿਤੀ ਦੇ ਮੱਦੇਨਜ਼ਰ ਆਪਣੇ ਪੱਧਰ ਤੇ ਮੈਡੀਕਲ ਟੀਮਾਂ ਦੀ ਗਠਨ ਨਵੀ ਕੀਤਾ ਜਾਵੇ ਅਤੇ ਉਹਨਾਂ ਨੂੰ ਆਪਣੇ ਨਾਲ ਲੱਗਦੇ ਪਿੰਡਾਂ ਏਰੀਆ ਵਿੱਚ ਵਿਜ਼ਿਟ ਕਰਨ ਦੀ ਹਦਾਇਤ ਵੀ ਜਿਹੜੀ ਕੀਤੀ ਗਈ ਹੈ ਜ਼ਿਆਦਾ بارش ਅਤੇ ਹੜ੍ਹ ਸੰਭਾਵਿਤ ਖੇਤਰਾਂ ਵਿੱਚ ਆਪਣੇ ਪੱਧਰ ਤੇ ਤੁਰੰਤ ਮੈਡੀਕਲ ਸਹਾਇਤਾ ਦਵਾਈਆਂ ਮੁਹੱਈਆ ਕਰਵਾਉਣਾ ਯਕੀਨੀ ਬਣਾਇਆ ਜਾਵੇ ਅਤੇ ਲੋਕਾਂ ਨੂੰ ਸਾਫ਼ ਪਾਣੀ ਅਤੇ ਕਲੋਰినੇਸ਼ਨ ਸੰਬੰਧੀ ਜਾਣੂ ਕਰਵਾਇਆ ਜਾਵੇ ਤੇ ਉਕਤ ਮੈਡੀਕਲ ਟੀਮਾਂ ਅਤੇ ਕੰਟਰੋਲ ਰੂਮ ਵੀ ਜ਼ਾਰੀ ਜਾਣਕਾਰੀ ਨਿਮਨ ਹਸਤਾਖਰ ਨੂੰ ਦੇਣਾ ਯਕੀਨੀ ਬਣਾਇਆ ਜਾਵੇ ਤੇ ਇਸ ਦੇ ਨਾਲ ਹੀ ਪ੍ਰਸ਼ਾਸਨ ਵੱਲੋਂ ਲਗਾਤਾਰ ਮੀ ਪੈਣ ਕਾਰਨ ਹੜ੍ਹਾਂ ਨਾਲ ਨਜਿੱਠਣ ਦੇ ਲਈ ਡਾਕਟਰ ਅਮਨਪ੍ਰੀਤ ਕੋਰ ਜ਼ਿਲ੍ਹਾ ਪਰਿਵਾਰ ਭਲਾਈ ਅਫਸਰ ਦਫ਼ਤਰ ਸਿਵਲ ਸਰਜਨ ਲੁਧਿਆਣਾ ਨੂੰ ਨੋਡਲ ਅਫਸਰ ਨਿਯੁਕਤ ਕੀਤਾ ਗਿਆ ਕਿ ਦਫ਼ਤਰ ਸਿਵਲ ਸਰਜਨ ਲੁਧਿਆਣਾ ਵਿਖੇ 24x7 ਫਲੈਟ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ ਜਿਸ ਦਾ ਹੈਲਪਲਾਈਨ ਨੰਬਰ 01612 444193 ਹੈ। ਤੁਦਰੀ ਰੂਸੀ ਰਾਸ਼ਟਰਪਤੀ ਪੁਤਿਨ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਆਪਣੀ ਲਮੁਜ਼ਨ ਕਾਰ ਦੇ ਵਿੱਚੋਂ ਲਿਫਟ ਦਿੱਤੀ ਹੈ ਜਿਸ ਦੀ ਤਸਵੀਰ ਵੀ ਸਾਹਮਣੇ ਆਈ ਹੈ। ਰੂਸੀ ਰਾਸ਼ਟਰਪਤੀ ਵਿਲਾਦਿਮੀ ਪੁਤਿਨ ਨੇ ਸੋਮਵਾਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਆਪਣੀ ਔਰ ਸਲੇਮਸਿਨ ਕਾਰ ਵਿੱਚ ਲਿਫਟ ਦਿੱਤੀ ਅਤੇ ਦੋਵੇਂ ਨੇਤਾ ਸ਼ੰਗਾਈ ਸਹਿਯੋਗ ਸੰਗਠਨ ਸੰਮੇਲਨ ਤੋਂ ਇਲਾਵਾ ਦੁਵੱਲੀ ਗੱਲਬਾਤ ਵਾਲੀ ਥਾਂ ਤੇ ਇਕੱਠੇ ਪਹੁੰਚੇ ਰੂਸ ਦੇ ਰਾਸ਼ਟਰਪਤੀ ਰੇਡੀਓ ਸਟੇਸ਼ਨ ਦੀ ਖਬਰ ਅਨੁਸਾਰ ਦੋਵਾਂ ਨੇਤਾਵਾਂ ਵਿਚਕਾਰ ਗੱਲਬਾਤ ਪੁਤਿਨ ਦੀ ਲਿਮੋਜ਼ਨ ਦੇ ਵਿੱਚ ਹੋਟਲ ਜਾਂਦੇ ਸਮੇਂ ਜਾਰੀ ਰਹੀ ਦੋਵੇਂ ਨੇਤਾ ਹੋਟਲ ਦੇ ਵਿੱਚ ਆਪਣੀ ਟੀਮ ਦੇ ਮੈਂਬਰਾਂ ਨਾਲ ਇੱਕ ਦੂਜੇ ਨੂੰ ਮਿਲਣ ਜਾ ਰਹੇ ਸਨ ਤੇ ਹਾਲਾਂਕਿ ਹੋਟਲ ਪਹੁੰਚਣ ਤੇ ਉਹਨਾਂ ਔਰ ਰੂਸੀ ਰਾਸ਼ਟਰਪਤੀ ਦੀ ਲਿਮੂਜ਼ਿਨ ਤੋਂ ਹੇਠਾਂ ਨਹੀਂ ਉਤਰੇ ਅਤੇ 50 ਮਿੰਟ ਤੱਕ ਗੱਲਾਂ ਕਰਦੇ ਰਹੇ ਬਾਅਦ ਵਿੱਚ ਕ੍ਰੈਮਲਿਨ ਰੂਸ ਦੇ ਰਾਸ਼ਟਰਪਤੀ ਦਾ ਸਰਕਾਰੀ ਨਿਵਾਸ ਅਤੇ ਦਫ਼ਤਰ ਦੇ ਬੁਲਾ ਰਹੇ ਦਮਿਟਰੀ ਪਾਸਕੋਵ ਨੇ ਕਿਹਾ ਕਿ ਦੋਵਾਂ ਨੇਤਾਵਾਂ ਨੇ ਕਾਰਵਚ ਲਕਬਾ ਕੇ ਘੰਟੇ ਤੱਕ ਆਹਮੋ ਸਾਹਮਣੇ ਗੱਲਬਾਤ ਕੀਤੀ ਮੋਦੀ ਨੇ ਸੋਸ਼ਲ ਮੀਡੀਆ ਤੇ ਲਮਜ਼ੰਦ ਅੰਦਰ ਆਪਣੀ ਅਤੇ ਰੂਜ਼ੀ ਰਾਸ਼ਟਰਪਤੀ ਦੀ ਇੱਕ ਤਸਵੀਰ ਵੀ ਸਾਂਝੀ ਕੀਤੀ ਜੋ ਕਿ ਤੁਸੀਂ ਇਸ ਵੇਲੇ ਵੇਖ ਵਿਸਾਖਦੇ ਹੋ ਮੋਦੀ ਨੇ ਕਿਹਾ ਐਸੀਓ ਸੰਮੇਲਨ ਸਥਾਨ ਤੇ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਤੋਂ ਬਾਅਦ ਰਾਸ਼ਟਰਪਤੀ ਪੁੱਤਨ ਅਤੇ ਮੈਂ ਦੁਵੱਲੇ ਮੀਟਿੰਗ ਸਥਾਨ ਤੇ ਇਕੱਠੇ ਪਹੁੰਚੇ ਉਹਨਾਂ ਨਾਲ ਗੱਲਬਾਤ ਹਮੇਸ਼ਾ ਪਾਲਦायक ਹੁੰਦੀ ਹੈ ਮਾਸਕੋ ਦੇ ਮਾਹਿਰਾਂ ਦਾ ਕਹਿਣਾ ਹੈ ਕਿ ਇਹ ਸ਼ਾਇਦ ਮੋਦੀ ਅਤੇ ਪੁਤਿਨ ਵਿਚਕਾਰ ਸਭ ਤੋਂ ਮਹੱਤਵਪੂਰਨ ਗੱਲਬਾਤ ਸੀ ਜਿਸ ਤੇ ਵਿੱਚ ਉਹਨਾਂ ਨੇ ਸੰਭਾਵਿਤ ਤੌਰ ਤੇ ਉਹਨਾਂ ਮੁੱਦਿਆਂ ਤੇ ਚਰਚਾ ਕੀਤੀ ਜੋ ਹੋਰ ਕੋਈ ਨਹੀਂ ਜਾਣਦਾ ਸੀ ਤੰਦਰੇ ਵਿੱਤ ਮੰਤਰੀ ਅਪਾਲ ਸਿੰਘ ਜੀਮਾ ਵੀ ਹਾਰਡ ਪ੍ਰਭਾਵਿਤ ਇਲਾਕੇ ਪਹੁੰਚੇ ਨੇ ਜਿੱਥੇ ਉਹਨਾਂ ਦੇ ਵੱਲੋਂ ਮਦਦ ਕੀਤੀ ਗਈ ਹੈ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ ਤੇ ਕੁਝ ਆਪਣਾ ਪੱਖ ਵੀ ਸਾਹਮਣੇ ਰੱਖਿਆ ਗਿਆ ਤੇ ਆਓ ਸੁਣਦੇ ਹਾਂ ਅੱਜ ਅਸੀਂ 5 ਟਰੱਕ ਜਿਹੜੇ ਲੱਗੇ ਉਹ ਮਹਾਲੀ ਤੋਂ ਰਾਹਤ ਫੰਡ ਜਿਹੜਾ ਰਾਹਤ ਰਾਸ਼ਨ ਆਗਾ ਉਹ ਅੰਮ੍ਰਿਤਸਰ ਦੇ ਜ਼ਿਲ੍ਹਾ ਤਹਿਸੀਲ ਅਜਨਾਲਾ ਦੀ ਭਰਕੇ ਭੇਜਿਆਗਾ ਕਿਉਂਕਿ ਕਾਫੀ ਜ਼ਿਆਦਾ ਪ੍ਰਭਾਵਿਤ ਇਲਾਕਾ ਅਜਨਾਲੇ ਦਾਗਾ ਤੋਂ ਉੱਥੇ 5 ਟਰੱਕ ਰਾਸ਼ਨ ਦੇ ਭਰਕੇ ਭੇਜੇ ਨੇ ਪੈਕੇਟ ਫੂਡ ਵੀ ਆਰ ਜ਼ਰੂਰੀ ਬਸਤਾ ਜਿਹੜੀਆਂ ਕਿ ਘਰਾਂ ਚ ਬਹੁਤ ਜ਼ਰੂਰੀ ਨੇ ਸਾਰੀਆਂ ਭਰਕੇ ਭੇਜੀਆਂ ਨੇ ਮੇਰੇ ਨਾਲ ਸਾਡੀ ਸਮੁੱਚੀ ਟੀਮ ਮਹਾਲੀ ਦੀ ਐਮ ਐਲ ਏ ਸਹਿਬਾਨ ਔਰ ਮਹਾਲੀ ਦੀ ਸਮੁੱਚੀ ਟੀਮ ਖੜੀ ਹੈ ਸਾਰੇ ਨੇ ਇਹ ਇਕੱਠਾ ਕਰਕੇ ਅੱਜ 5 ਟਰੱਕ ਭੇਜੇ ਨੇ ਔਰ ਆਲੇ ਸਮੇਂ ਚ ਵੀ ਅਸੀਂ ਲਗਾਤਾਰ ਰਾਹਤ ਸਮਗਰੀ ਜਿਹੜੀ ਆ ਉਹ ਜਿੱਥੇ-ਜਿੱਥੇ ਵੀ ਬਾੜ ਆਈ ਹੋਈ ਆ ਜਿੱਥੇ-ਜਿੱਥੇ ਵੀ ਹੜ੍ਹ ਆਇਆ ਹੋਇਆਗਾ ਉੱਥੇ ਭੇਜਦੇ ਰਹਾਂਗੇ ਔਰ ਆਉਣ ਵਾਲੇ ਸਮੇਂ ਦਵਾਈਆਂ ਜੋ ਵੀ ਚੀਜ਼ ਦੀ ਲੋੜ ਆ ਉਹ ਅਸੀਂ ਉੱਥੋਂ ਪਤਾ ਕਰ ਲੈਨੇ ਆ ਸਬੰਧਤ ਅਫਸਰ ਸਹਿਬਾਨ ਤੋਂ ਸਬੰਧਤ ਸਾਡੇ ਐਮਐਲਏ ਸਹਿਬਾਨ ਤੋਂ ਮਿਨਿਸਟਰ ਸਹਿਬਾਨ ਤੋਂ ਜਿਹੜੀ ਵੀ ਰਿਕੁਆਇਰਮੈਂਟ ਆ ਰਹੀ ਆ ਉਹ ਤੁਰੰਤ ਉੱਥੇ ਪਹੁੰਚ ਰਹੀ ਆ ਬਿਲਕੁਲ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚ ਲਗਾਤਾਰ ਜਿਹੜੀ ਆ ਹਰ ਪੀੜਤਾਂ ਦੀ ਮਦਦ ਕਰ ਰਹੀ ਆ ਪਰ ਕੇਂਦਰ ਸਰਕਾਰ ਜਿਹੜੀ ਆ ਉਹ ਉਹਨਾਂ ਨੇ ਹਮਦਰਦੀ ਤੱਕ ਜਿਹੜੀ ਆ ਪ੍ਰਗਟਪਤੀ ਕੀਤੀ ਦੇਸ਼ ਦੀ ਬੀਜੇਪੀ ਦੀ ਸਰਕਾਰ ਨੇ ਹਮਦਰਦੀ ਤੱਕ ਤੱਕ ਲਫ਼ਜ਼ ਤੱਕ ਨਹੀਂ ਬੋਲਿਆ ਹੈਗਾ ਜਦ ਕਿ ਸਾਡਾ 60000 ਕਰੋੜ ਰੁਪਏ ਉਹਨਾਂ ਦੇ ਵੱਲ ਜਿਹੜਾ ਪੰਜਾਬ ਦਾ ਬੰਦਾ ਬਕਾਇਆ ਹੈਗਾ ਉਹ ਖੜਾਗਾ ਉਹ ਉਹ ਵੀ ਜਾਰੀ ਕਰਨ ਤੋਂ ਭੱਜ ਰਹੇ ਨੇ ਸਾਡਾ 60000 ਕਰੋੜ ਰੁਪਏ ਤੁਰੰਤ ਜਾਰੀ ਕੀਤਾ ਜਾਵੇ ਮੇਰੀ ਜਿੰਨੇ ਵੀ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਲੀਡਰ ਨੇ ਜਾਓ ਜਾਖੜ ਸਾਹਿਬ ਨੇ ਚਾਹ ਰਮਨੀਤ ਬਿੱਟੂ ਜੀ ਨੇ ਜਾਂ ਕੋਈ ਹੋਰ ਆ ਸਭ ਨੂੰ ਬੇਨਤੀ ਆ ਕਿ ਜਾ ਕੇ ਪ੍ਰਧਾਨ ਮੰਤਰੀ ਸਾਹਿਬ ਕੋਲ ਜਾਓ ਜਾ ਕੇ 60000 ਕਰੋੜ ਰੁਪਏ ਰੀਲੀਜ਼ ਕਰਾਓ ਜਾ ਕੇ ਇੱਥੇ ਰੈਲੀਆਂ ਕਰੋ ਕੱਲ ਦੇਖਿਆ ਪੰਜਾਬ ਤੇ ਕੀ ਹਾਲਾਤ ਬਣੇ ਹੋਏ ਨੇ ਔਰ ਭਾਰਤੀ ਜਨਤਾ ਪਾਰਟੀ ਦੇ ਨੇਤਾ ਕੀ ਕਰ ਰਹੇ ਨੇ ਸਬਰਾਲਾ ਚ ਰੈਲੀ ਕਰ ਰਹੇ ਨੇ ਸ਼ਰਮ ਆਉਣੀ ਚਾਹੀਦੀ ਆ ਇਸ ਤਰ੍ਹਾਂ ਦੇ ਲੋਕਾਂ ਨੂੰ ਜਦ ਕਿ ਪੂਰਾ ਪੰਜਾਬ ਪੂਰਾ ਪੰਜਾਬੀ ਭਾਈਚਾਰਾ ਇੱਕ ਦੂਜੇ ਦੀ ਮਦਦ ਕਰ ਰਿਹਾ ਇਹ ਆਪਣੀਆਂ ਰੋਟੀਆਂ ਸੇਕ ਰਹੇ ਨੇ ਤੋ ਧਰੀ ਬੀਤੇ ਕੱਲ ਨੂੰ 1 ਸਤੰਬਰ ਨੂੰ ਪਹਿਲੇ ਦਿਨ ਹੀ ਲੋਕਾਂ ਨੂੰ ਵੱਡੀ ਰਾਹਤ ਮਿਲੀ ਐਲਪੀਜੀ ਸਿਲੰਡਰ ਸਸਤਾ ਹੋ ਗਿਆ ਸਤੰਬਰ ਮਹੀਨੇ ਦੇ ਪਹਿਲੇ ਦਿਨ ਨੇ ਯਾਨੀ ਕਿ ਬੀਤੇ ਕੱਲ ਆਮ ਜਨਤਾ ਲਈ ਰਾਹਤ ਪਰ ਖਬਰ ਆਈ ਐਲਪੀਜੀ ਗੈਸ ਸਿਲੰਡਰ ਸਸਤਾ ਹੋ ਗਿਆ ਤੇਲ ਮਾਰਕੀਟਿੰਗ ਕੰਪਨੀਆਂ ਨੇ ਸਿਲੰਡਰ ਦੀ ਕੀਮਤ ਦੀ ਕੀਮਤ 50.50 ਰੁਪਏ ਦਾ ਕਟਾਅ ਘਟਾ ਦਿੱਤੀ ਹੈ ਹਾਲਾਂਕਿ ਇਸ ਵਾਰ ਵੀ 19 ਕਿਲੋਗ੍ਰam ਵਪਾਰਕ ਐਲਪੀਜੀ ਗੈਸ ਸਿਲੰਡਰਾਂ ਦੀਆਂ ਕੀਮਤਾਂ ਘਟਾਈਆਂ ਗਈਆਂ ਹਨ 14 ਕਿਲੋਗ੍ਰam ਵਾਲੇ ਘਰੇਲੂ ਗੈਸ ਸਿਲੰਡਰਾਂ ਦੀਆਂ ਕੀਮਤਾਂ ਵਿੱਚ ਕੋਈ ਬਦਲਾਅ ਨਹੀਂ ਹੋਇਆ ਅਤੇ ਇਹ ਸਥਿਰ ਹੈ ਬਤਲਾ ਤੋਂ ਬਾਅਦ ਨਵੀਆਂ ਕੀਮਤਾਂ 1 ਦਸੰਬਰ 2025 ਤੋਂ ਲਾਗੂ ਹੋ ਚੁੱਕੀਆਂ ਹਨ ਤੇ ਉਦਰੀ ਖੇਤਰ ਜਗਤ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਆਈਸੀਸੀ ਦੇ ਵੱਲੋਂ ਇੱਕ ਇਤਿਹਾਸਿਕ ਤੇ ਵੱਡਾ ਫੈਸਲਾ ਲਿਆ ਗਿਆ ਹੈ ਮਹਿਲਾ ਵਿਸ਼ਵ ਕੱਪ 2025 ਦੀ ਇਨਾਮੀ ਰਾਸ਼ੀ ਦਾ ਐਲਾਨ ਕਰ ਦਿੱਤਾ ਗਿਆ ਜੁਹਾ ਮਹਿਲਾ 1 ਡੇ ਵਿਸ਼ਵ ਕੱਪ ਦੀ ਇਨਾਮੀ ਰਾਸ਼ੀ ਪੁਰਸ਼ਾਂ ਨਾਲੋਂ ਵੱਧ ਹੋ ਗਈ ਹੈ ਟੂਰਨਾਮੈਂਟ ਦੀ ਇਨਾਮੀ ਰਾਸ਼ੀ ਵਿੱਚ 200 99% ਦਾ ਵਾਅਦਾ ਕੀਤਾ ਗਿਆ ICC ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕਰਕੇ ਇਹ ਜਾਣਕਾਰੀ ਦਿੱਤੀ ICC ਨੇ ਮਹਿਲਾ ਵਿਸ਼ਵ ਕੱਪ ਦੀ ਨਾਮੀ ਰਾਸ਼ੀ ਵਧਾ ਕੇ 13.88 ਮਿਲੀਅਨ ਡਾਲਰ ਕਰ ਦਿੱਤੀ ਹੈ ਜੋ ਕਿ ਭਾਰਤੀ ਰੁਪਏ ਵਿੱਚ 122 ਕਰੋੜ ਰੁਪਏ ਤੋਂ ਵੱਧ ਹੈ ICC ਪ੍ਰਧਾਨ ਜੈ ਸ਼ਾ ਨੇ ਇਹ ਫੈਸਲਾ ਲੈ ਕੇ ਮਹਿਲਾ ਕ੍ਰਿਕਟ ਨੂੰ ਇੱਕ ਵੱਖਰੇ ਪੱਧਰ ਤੇ ਪਹੁੰਚਵਾ ਦਿੱਤਾ 2022 ਵਿੱਚ ਨਿਊਜ਼ੀਲੈਂਡ ਦੇ ਵਿੱਚ ਹੋਏ ਪਿਛਲੇ ਵਿਸ਼ਵ ਕੱਪ ਵਿੱਚ ਮਹਿਲਾ ਵਿਸ਼ਵ ਕੱਪ ਲਈ ਕੁੱਲ ਇਨਾਮੀ ਰਾਸ਼ੀ ਤੇਨੇ 4.5 ਮਿਲੀਅਨ ਡਾਲਰ ਸੀ ਹੁਣ ਇਸ ਨੂੰ ਵਧਾ ਕੇ 13.88 ਮਿਲੀਅਨ ਡਾਲਰ ਕਰ ਦਿੱਤਾ ਗਿਆ 23 ਸਤੰਬਰ ਤੋਂ ਭਾਰਤ ਅਤੇ ਸ਼੍ਰੀਲੰਕਾ ਵਿੱਚ ਹੋਣ ਵਾਲੇ ਮਹਿਲਾ ਇੱਕ ਰੋਜ਼ਾ ਵਿਸ਼ਵ ਕੱਪ 2025 ਵਿੱਚ ਕੁੱਲ 13.88 ਮਿਲੀਅਨ ਡਾਲਰ ਲਗਭਗ 122 ਕਰੋੜ ਰੁਪਏ ਦੀ ਇਨਾਮੀ ਰਾਸ਼ੀ ਵੰਡੀ ਜਾਵੇਗੀ ਇਸ ਸਾਲ ਦੀ ਮਹਿਲਾ ਇੱਕ ਰੋਜ਼ਾ ਵਿਸ਼ਵ ਚੈਂਪੀਅਨ ਟੀਮ ਨੂੰ 4.48 ਮਿਲੀਅਨ ਡਾਲਰ ਲਗਭਗ 39.55 ਕਰੋੜ ਰੁਪਏ ਦੀ ਨਾਮੀ ਰਾਸ਼ੀ ਮਿਲੇਗੀ ਤੇ ਇਹ ਇਸ ਟੂਰਨਾਮੈਂਟ ਵਿੱਚ ਦਿੱਤੇ ਜਾਣ ਵਾਲੀ ਹੁਣ ਤੱਕ ਦੀ ਸਭ ਤੋਂ ਵੱਧ ਇਨਾਮੀ ਰਾਸ਼ੀ ਹੈ ਤਾਂ ਫਿਲਹਾਲ ਦੇ ਲਿਸ ਬੁਲੇਟਿਨ ਦੇ ਵਿੱਚ ਪਸ ਐਨ ਆਈ ਮੈਨੂੰ ਦਿਓ ਚਾਹਤ ਤਨਬਾ